ਮਨ ਮੂਰਖ ਕਾਹੇ ਬਿਲਲਾਈਐ ॥ ਪੂਰਬ ਲਿਖੇ ਕਾ ਲਿਖਿਆ ਪਾਈਐ।
ਮਨ ਮੂਰਖ ਕਾਹੇ ਬਿਲਲਾਈਐ, ਮਨ ਨੂੰ ਕਿਹਾ ਮਨ ਮੂਰਖ ਹੈ, ਮੂਰਖ ਮੂੰਹ ਦੇਖਵਾਂ ਟਿੱਕੇ ਲਾਉਂਦਾ ਹੈ, ਹਰੇਕ ਦਾ ਮੂੰਹ ਰੱਖਵੀਂ ਗੱਲ ਕਰਦਾ। ਉਹ ਕਹਿੰਦਾ ਕਾਹਨੂੰ ਆਪਾਂ ਨੇ ਕਹਿਣਾ ਗੁੱਸਾ ਕਰੂਗਾ, ਸੱਚ ਕਾਹਨੂੰ ਬੋਲਣਾ ਗੁੱਸਾ ਕਰੂਗਾ। ਉਹ ਮੂੰਹ ਰੱਖਵਾਂ ਜਿਹੜੀ ਗੱਲ ਕਰਦਾ ਮੂਰਖ,
ਹੂੰ
ਉਹ ਤੇ ਨਹੀਂ ਸੱਚ ਬੋਲਦਾ। ਉਹ ਕਹਿੰਦਾ ਆਪਾਂ ਜੇ ਸੱਚ ਬੋਲਤਾ ਨਾਰਾਜ਼ ਹੋ ਜੂ, ਆਪਾਂ ਨੇ ਕਿਉਂ ਨਾਰਾਜ਼ ਕਰਨਾ। ਇਹ ਮੂਰਖ ਹੈ ਜਿਹੜਾ ਐਂ ਕਰਦਾ, ਮੂੰਹ ਰੱਖਵੀਂ ਮੂੰਹ ਦੇਖਵੇਂ ਟਿੱਕੇ ਲਾਉਂਦਾ।
ਮਨ ਮੂਰਖ ਕਾਹੇ ਬਿਲਲਾਈਐ ॥ ਪੂਰਬ ਲਿਖੇ ਕਾ ਲਿਖਿਆ ਪਾਈਐ।
ਮਨ ਮੂਰਖ ਕਾਹੇ ਬਿਲਲਾਈਐ, ਕਹਿੰਦਾ ਬਿੱਲ ਲਾਉਂਦਾ ਕਾਹਤੇ ਆ, ਹੁਣ ਕਾਹਤੇ ਚੀਕਾਂ ਮਾਰਦਾ। ਜੋ ਪਹਿਲਾਂ ਮੰਨਿਆ ਸੀ ਤਾਂ ਜਿੱਧਰ ਨੂੰ ਤੁਰਿਆ ਸੀ, ਜਿੱਧਰ ਨੂੰ ਤੁਰਿਆ ਸੀ ਉਹ ਪ੍ਰਾਪਤ ਹੋ ਗਿਆ ਤੈਨੂੰ।
ਪੂਰਬ ਲਿਖੇ ਕਾ ਲਿਖਿਆ ਪਾਈਐ।
ਹੁਣ ਤਾਂ ਚੀਕਾਂ ਕਾਹਤੇ ਮਾਰਦਾ?
ਹੂੰ
ਜੇ ਡਾਕੇ ਮਾਰੇ ਤੇ ਤਾਂ ਜੇਲ੍ਹ 'ਚ ਬੈਠਾ, ਹੁਣ ਜੇਲ੍ਹ 'ਚ ਮੱਛਰ ਖਾਂਦਾ, ਬਿਜਲੀ ਹੈ ਨਹੀਂ, ਪੱਖਾ ਹੈ ਨਹੀਂ, ਜੇ ਚੀਕਾਂ ਕਾਹਤੇ ਮਾਰਦਾ ਫਿਰ? ਨਾ ਮਾਰਦਾ,
ਹੂੰ
ਡਾਕੇ ਚੋਰੀਆਂ ਨਾ ਕਰਦਾ। ਲੋਕ ਵੀ ਤਾਂ ਹੁਣ ਤੇਰੇ ਆਲੇ ਦੁਆਲੇ ਸ਼ਹਿਰ ਪਿੰਡ ਵਸਦੇ ਹੀ ਸੀ, ਕਮਾ ਕੇ ਖਾਂਦੇ ਹੀ ਸੀ, ਤੈਨੂੰ ਵੀ ਨਹੀਂ ਕਿਹਾ ਤੂੰ ਇਹ ਕੰਮ ਕਰ।
ਖਵਾ ਕੇ ਖਾਂਦੇ ਨੇ, ਹੂੰ
ਜੇ ਕਰਿਆ ਤਾਂ ਭਰ ਵੀ ਭਰਨ ਵੇਲੇ ਨਾ ਚੀਕਾਂ ਮਾਰ। ਹੁਣ ਆ ਗਾਹਾਂ ਨੂੰ ਨਾ ਕਰੀ, ਗਾਹਾਂ ਨੂੰ ਨਾ ਕਰੀ,
ਹੂੰ
ਉਹਨਾਂ ਨੂੰ ਵੀ ਕਹੀਂ ਵੀ ਗਾਹਾਂ ਨੂੰ ਭਾਈ ਇਹ ਕੰਮ ਨਾ ਕਰਿਓ।
ਹੂੰ
ਮਨ ਮੂਰਖ ਕਾਹੇ ਬਿਲਲਾਈਐ, ਪੂਰਬ ਲਿਖੇ ਕਾ ਲਿਖਿਆ ਪਾਈਐ।
ਲਿਖਿਆ ਪਾਈਐ।
ਜੋ ਤੱਕ ਕੀਤਾ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਨਾ, ਦੂਜੇ ਦਾ ਕੀ ਦੋਸ਼ ਹੈ?
ਉਹਨਾਂ ਦੀਆਂ
ਹਾਂ,
ਦੂਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ।
ਦੁੱਖ ਸੁੱਖ ਪ੍ਰਭ ਦੇਵਨਹਾਰ, ਪ੍ਰਭ ਤੇਰਾ, ਦੇਖੋ ਤੇਰਾ ਜਿਹੜਾ ਆਪਣਾ ਹੈ ਨਾ ਪ੍ਰਭ ਅੰਦਰ, ਉਹੀ ਦੁੱਖ ਸੁੱਖ ਦਿੰਦਾ ਤੈਨੂੰ। ਉਹ ਜਿਹੜਾ ਨਿਆਣਾ ਨਾ ਛੋਟਾ ਜਿਹਾ ਬੱਚਾ ਜੇ ਬਿਮਾਰ ਹੋ ਜਾਏ, ਜੇ ਉਹਨੂੰ ਕੌੜੀ ਦਵਾਈ ਆ ਘਰ ਦੇ ਹੀ ਦੇਣਗੇ। ਨਿਆਣਾ ਕਿੰਨਾ ਹੀ ਰੋਈ ਜਾਵੇ, ਮੈਂ ਦਵਾਈ ਨਹੀਂ ਲੈਣੀ ਕੌੜੀ, ਉਹ ਸਾਨੂੰ ਪਤਾ ਨਾ ਵੀ ਇਹਨੇ ਠੀਕ ਨਹੀਂ ਹੋਣਾ ਦਵਾਈ ਬਿਨਾਂ।
ਹੂੰ
ਉਹ ਨਿਆਣੇ ਦੀ ਮੰਨੀਏ ਕਿ ਉਹਦੀ ਬਿਮਾਰੀ ਨੂੰ ਠੀਕ ਕਰੀਏ। ਉਹਨੂੰ ਤਾਂ ਮੂੰਹ ਦਾ ਸਵਾਦ ਹੈ, ਉਹਦਾ ਤਾਂ ਮੂੰਹ ਦਾ ਸਵਾਦ ਹੈ ਵੀ ਮੈਨੂੰ ਮਿੱਠੀ ਕੌੜੀ ਦਵਾਈ ਦਾ। ਸਾਡਾ ਉਹਦੀ ਬਿਮਾਰੀ ਸੇ ਹੀ ਮਤਲਬ ਹੈ, ਉਹਦੀ ਜ਼ਿੰਦਗੀ ਸੇ ਹੀ ਮਤਲਬ ਹੈ।
ਦੂਰ ਸੀ
ਪ੍ਰਭ ਦਾ ਤਾਂ ਸਵਾਲ ਹੈ ਸਾਡੀ ਸਿਹਤ ਨਾਲ।
ਹੂੰ
ਉਹ ਕਹਿੰਦਾ ਤੂੰ ਇਹ ਬਿਮਾਰੀ ਨਾ ਸਹੇੜਦਾ, ਹੁਣ ਕਹਿੰਦਾ ਮੈਨੂੰ ਕੌੜੀ ਦਵਾਈ ਪਿਲਾਉਂਦੇ ਨੇ, ਕੌੜੀ ਦੀ ਦਵਾਈ ਪੀਣੀ ਪਊ। ਉਹ ਦੁੱਖ ਦਾਰੂ ਹੈ, ਸੁੱਖ ਰੋਗ ਹੈ। ਤੂੰ ਸੁੱਖ ਮੰਗੇ ਰੋਗ ਵੀ ਹੋ ਗਿਆ, ਹੁਣ ਤੈਨੂੰ ਦਵਾਈ ਦੇ ਰਹੇ ਹਾਂ,
ਦੁੱਖ ਦਾਰੂ ਦੇ ਰਹੇ।
ਦੁੱਖ ਦਾਰੂ ਦੇ ਰਹੇ ਹਾਂ।
ਹੂੰ
ਕਿਤੇ ਕਿਤੇ ਉਹ ਕਹਿੰਦੇ ਚੱਲ ਪਿੱਛੋਂ ਦੋ ਦਾਣੇ ਚੀਨੀ ਦੇ ਵੀ ਪਾ ਦੇ ਮੂੰਹ 'ਚ, ਪਿੱਛੋਂ
ਹੂੰ ਹੂੰ
ਹਾਂ, ਜਾਂ ਥੋੜਾ ਪਾਣੀ ਪਿਲਾ ਦੋ
ਜੇ ਮੂੰਹ ਖਰਾਬ ਹੋ ਗਿਆ
ਹੂੰ।
ਪਿੱਛੋਂ ਪਾ ਦਿਓ, ਪਰ ਇੱਕ ਵਾਰ ਤਾਂ ਪਨੀਰ ਖਾਣੀ ਪਊਗੀ, ਮੂੰਹ 'ਚ ਪਾਉਣੀ ਪਊ। ਦੁੱਖ ਸੁੱਖ ਪ੍ਰਭ,
ਦੇਵਨ
ਦੇਵਨ
ਪਹਿਲਾਂ ਦੁੱਖ ਦਿੰਦਾ, ਕੌੜੀ ਦਵਾਈ ਦਿੰਦਾ, ਪਿੱਛੋਂ ਦੋ ਦਾਣੇ ਚੀਨੀ ਦੇ ਵੀ ਪਾ ਦਿੰਦਾ, ਕੋਈ ਮਿੱਠੀ ਚੀਜ਼ ਵੀ ਪਾ ਦਿੰਦਾ ਮੂੰਹ 'ਚ। ਦੁੱਖ ਦੇ ਨਾਲ ਸੁੱਖ ਤਾਂ ਦਿੰਦਾ। ਉਹ ਚਲੋ ਵੀ ਤੂੰ ਮੇਰਾ ਭਰਾ ਹੈ ਨਾ ਕਹਾਂ ਵੀ ਦੁੱਖ ਹੀ ਦੁੱਖ ਦੇਈ ਜਾਂਦਾ, ਸੁੱਖ ਦਿੰਦਾ ਹੀ ਨਹੀਂ। ਜੇ ਨਿਰਾ ਹੀ ਦੁੱਖ ਦੁੱਖ ਹੋਵੇ ਆਦਮੀ ਜ਼ਿੰਦਗੀ ਤੋਂ
ਤੰਗ ਆ ਜਾਂਦਾ।
ਜਿਉਣ ਤੋਂ ਨਾ ਕਰ ਦਿੰਦਾ।
ਹੂੰ।
ਸੁੱਖ ਤਾਂ ਦਿੰਦਾ ਵੀ ਲਾਲਚ ਲੱਗ ਕੇ ਜਿਉਂਦਾ ਵੀ ਰਹੇ,
ਜਿਉਂਦਾ ਰਹੇ।
ਇਹ ਠੀਕ ਵੀ ਹੋ ਜਾਵੇ।
ਹੂੰ
ਕਿਤੇ ਉਹੀ ਨਾ ਗੱਲ ਕਹੇ ਵੀ ਇਹ ਕਹੇ ਵੀ ਮੈਨੂੰ ਤਾਂ ਤੁਸੀਂ ਟੀਕਾ ਹੀ ਲਾ ਦਿਓ, ਛੱਡੋ ਪਰੇ, ਮੈਂ ਨਹੀਂ ਇਲਾਜ ਲੂਜ ਕਰਾਉਣਾ।
ਹੂੰ।
ਇਹ ਦੁੱਖ ਮੇਰੇ ਨਹੀਂ ਲਗਾਤਾਰ ਚੱਲ ਹੁੰਦਾ। ਉਹ ਵਿੱਚ ਨਹੀਂ, ਦੁੱਖ ਦੇ ਵਿੱਚ ਸੁੱਖ, ਦੁੱਖ ਦੇ ਵਿੱਚ ਸੁੱਖ ਐ ਦਿੰਦਾ। ਅਸਲ 'ਚ ਦੁੱਖੇ ਲੈਣ ਆਇਆ, ਸੁੱਖ ਲੈਣ ਆਇਆ ਨਹੀਂ।
ਨਾ ਦਵਾਈ ਲੈਣਾ
ਇਹਦਾ ਨਾਂ ਹੈ ਦੁੱਖ ਸਾਗਰ ਹੈ। ਨਹੀਂ ਜੀ, ਦੁੱਖ ਸਾਗਰ ਨਾਂ ਹੈ। ਆਹ ਦੁੱਖ ਸਾਗਰ ਹੈ, ਉਹ ਸੁੱਖ ਸਾਗਰ। ਸੁੱਖ ਸਾਗਰ ਜੋ ਦੁੱਖ ਸਾਗਰ ਦੀ ਕੱਢਿਆ ਕਿਉਂ? ਇੱਥੇ ਤਾਂ ਮਾਰ ਪੈਣੀ ਹੋਈ ਪੈਣੀ ਹੈ, ਘੜੀਏ ਘੜੀਏ ਮਾਰੀਏ ਜਾਂ ਘੜੂਗੀ ਸੁਨਿਆ ਜਦ ਘੜਦਾ ਚੋਟ ਮਾਰਦਾ ਹੀ ਹੈ।
ਮਾਰ ਦੁੱਖ ਤਾਂ ਲੱਗਣਾ ਹੀ ਹੈ।
ਘੜਿਆ ਜਾਣਾ, ਮੱਤ ਘੜੀ ਜਾਣੀ ਹੈ, ਤਾਂ ਵੀ ਮਾਰ ਪੈਣੀ ਪੈਣੀ।
ਚੋਟ ਦਾ ਦੁੱਖ ਤਾਂ ਲੱਗਣਾ ਹੀ।
ਪਰ ਉਹਦੇ ਨਾਲ ਹਰ ਇੱਕ ਚੋਟ ਨਾਲ ਕੋਈ ਕੀਮਤ ਵੀ ਬਣਦੀ ਹੈ, ਰੂਪ ਵੀ ਬਣਦਾ ਹੈ, ਫਾਇਦਾ ਵੀ ਹੁੰਦਾ ਹੈ। ਉਹ ਫਾਇਦੇ ਦਾ ਨਹੀਂ ਇਹਨੂੰ ਪਤਾ, ਚੋਟ ਦਾ ਪਤਾ, ਫਾਇਦੇ ਦਾ ਨਹੀਂ, ਉਹ ਗਿਆਨ ਹੈ ਨਹੀਂ। ਦੁੱਖ ਸੁੱਖ ਪ੍ਰਭ ਦੇਵਨਹਾਰ,
ਦੇਵਨ ਅਵਰ ਤਿਆਗ ਤੂੰ ਤਿਸੇ ਚਿਤਾਰ, ਜੋ ਦੂਖ ਸੁਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ।
ਅਵਰ ਤਿਆਗ ਤੂੰ ਤਿਸੇ ਚਿਤਾਰ। ਅਵਰ ਤਿਆਗ, ਬਾਕੀ ਤੂੰ ਛੱਡ ਦੇ ਜਿਹੜੇ ਤੈਨੂੰ ਸੁੱਖ ਦੇਣੇ ਵਾਲੇ ਨੇ, ਜਿਹੜੇ ਸੁਰਗਾਂ ਦੀਆਂ ਗੱਲਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਬਾਂਹ ਫੜ ਕੇ ਲੈ ਜਾਊ, ਛੱਡ ਉਹ ਠੱਗਾਂ ਨੂੰ, ਉਹਨਾਂ ਨੂੰ ਭੁਲਾ ਦੇ ਮਨਾਂ ਚੋਂ।
ਸੁਖ ਗਿਆ ਦਰਸਾਂ ਇਹਦੇ
ਆਹੋ, ਜਿਹੜੇ ਸੁੱਖ ਦੇਣੇ ਵਾਲੇ ਨੇ, ਜਿਹੜੇ ਮਨੋਕਾਮਨਾ ਪੂਰੀਆਂ ਕਰਨ ਵਾਲੇ ਨੇ, ਛੱਡ ਦੇ ਉਹਨਾਂ ਨੂੰ।
ਅਵਰ ਤਿਆਗ
ਤਿਸੇ ਚਿਤਾਰ, ਉਹਦਾ ਚੇਤਾ ਕਰ ਜਿਹੜਾ ਦੁੱਖ ਸੂਖ ਦੋਏ ਦਿੰਦਾ। ਉਹ ਡਾਕਟਰ ਦੇਖ ਜਿਹੜਾ ਆਪਰੇਸ਼ਨ ਵੀ ਕਰਦਾ, ਉਹ ਦੁੱਖ ਵੀ ਦਿੰਦਾ, ਨਾਲ ਗੋਲੀ ਵੀ ਦਿੰਦਾ ਵੀ ਭਾਈ ਇਹਨੂੰ ਪੀੜਾ ਨਾ ਹੋਵੇ, ਨਾਲ ਟੀਕਾ ਲਾਉਣ ਦਾ ਵੀ ਦੁੱਖ ਤਕਲੀਫ ਇਹਨੂੰ ਘੱਟ ਮਹਿਸੂਸ ਹੋਵੇ, ਉਹ ਵੀ ਦਿੰਦਾ, ਟੌਨਿਕ ਵੀ ਦਿੰਦਾ, ਖੂਨ ਵੀ ਪਾਉਂਦਾ, ਗਲੂਕੋਸ ਵੀ ਲਾਉਂਦਾ, ਬਚਾਉਂਦਾ। ਉਹ ਬਚਾਉਂਦਾ ਵੀ ਹਰ ਇੰਨੇ ਤਰੀਕੇ ਬਚਾਉਣ ਦੇ ਕਰਦਾ ਨਾਲ। ਦੂਆ ਕੀ ਕਰਦਾ? ਦੂਆ ਖੂਹ ਧੱਕਾ ਦਿੰਦਾ, ਕਹਿੰਦਾ ਤੂੰ ਆਪਣੇ ਪੈਸੇ ਮੈਨੂੰ ਦੇ ਦੇ, ਐ ਮਾਰ ਖੂਹ ਦੇ ਵਿੱਚ ਛਾਲ, ਤੂੰ ਸਿੱਧਾ ਸੁਰਗ ਜਾਏਗਾ। ਜੈ ਕਾਸ਼ੀ ਖੂਹ ਬਣਾਇਆ ਹੋਇਆ ਸੀ, ਸਾਰਾ ਕੁਝ ਦਾਨ ਕਰ ਰਿਹਾ, ਮਾਰ ਛਾਲ, ਥੱਲੇ ਆਰਾ ਲੱਗਿਆ ਤਾਂ ਆਰਾ ਚਲਾ ਦਿੰਦੇ ਸੀ, ਉਹ ਹੱਥ ਨਾਲ ਚੱਲਦਾ ਸੀ। ਉਹ ਜਦ ਉੱਤੇ ਡੇਪਣ ਆਰੀ ਚੱਲਦੀ ਹੈ, ਉਹ ਵੱਢਿਆ ਜਾਣਾ, ਉਹ ਮੱਛ ਕੱਛ ਥੱਲੇ ਆਉਂਦੇ ਤੇ ਗੰਗਾ ਚੋਂ ਆ ਕੇ ਖਾ ਕੇ ਚੱਕ ਸੁਰਗ ਬਣਾਈ ਹੋਈ ਸੀ ਪੱਕੀ।
ਆਇਆ ਤਾਂ ਨਹੀਂ।
ਉਹ ਤਾਂ ਅੰਗਰੇਜ਼ਾਂ ਨੇ, ਮੁਸਲਮਾਨਾਂ ਨੇ ਬੰਦ ਕਰਾਈ ਹੈ, ਮੁਸਲਮਾਨਾਂ ਨੇ ਬੰਦ ਕਰਾਈ ਹੈ। ਉਹ ਮੁਸਲਮਾਨ ਰਾਜ ਲਾਉਂਦਾ, ਸੁਰਗ ਨਹੀਂ ਸੀ ਬੰਦ ਹੁੰਦੀ। ਆਹ ਕੁਛ ਤਾਂ ਉੱਥੇ ਕਾਸ਼ੀ ਸੀ।
ਜਿਹੜੇ ਹਿੰਸਾ ਪਰਮੋ ਧਰਮ ਕਹਿੰਦੇ ਨੇ,
ਆਹੋ, ਹਿੰਸਾ ਪਰਮੋ ਧਰਮ ਕਹਿੰਦੇ ਨੇ ਜਿਹੜੇ, ਉਹ ਹਿੰਸਾ ਉਹਨਾਂ ਦਾ ਹਿੰਸਾ ਤਾਂ ਛਾਲ ਤਾਂ ਆਪੇ ਮਾਰਦਾ ਤਾਂ ਉਹ ਧੱਕਾ ਦਿੰਦੇ ਸੀ।
ਹਾਂ।
ਉਹ ਵੀ ਕਹਿੰਦੇ ਦੁੱਖ ਦਾਰੂ ਹੀ ਹੈ। ਹਾਂ,
ਜੋ ਕਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਣ।
ਜੋ ਕੁਛ ਹੋਏ, ਜੋ ਕੁਛ ਹੋ ਰਿਹਾ ਹੈ,
ਜੋ ਕਛ ਕਰੈ ਸੋਈ ਸੁਖ ਮਾਨ,
ਜੋ ਕੁਛ ਕਰੈ, ਜੋ ਕੁਛ ਕਰ ਰਿਹਾ, ਉਹੀ ਹੋ ਰਿਹਾ।
ਸੋਈ ਸੁਖ ਮਾਨ।
ਜੋ ਕੁਛ ਉਹ ਕਰਦਾ ਡਾਕਟਰ, ਚਾਹੇ ਟੀਕਾ ਲਾਉਂਦਾ, ਚਾਹੇ ਕੌੜੀ ਦਵਾਈ ਦਿੰਦਾ,
ਸੋਈ ਸੁਖ ਮਾਨ।
ਚਾਹੇ ਉਹ ਤੈਨੂੰ ਕੋਈ ਰਿਲੀਫ ਦੀ ਦਵਾਈ ਦਿੰਦਾ, ਉਹਨੂੰ ਸੁੱਖ ਕਰਕੇ ਮੰਨ, ਤੇਰੇ ਫਾਇਦੇ। ਉਹ ਬਿਮਾਰੀ ਚੋਂ ਗੱਲਾਂ ਦੀ ਲੋੜ ਹੈ, ਉਹਨੂੰ ਪਤਾ ਡਾਕਟਰ ਨੂੰ ਇਹ ਗੱਲ ਦਾ ਸਮਝ। ਤੂੰ ਆਪਣੀਆਂ ਗੱਲਾਂ ਵਿੱਚ ਦੌੜਾ, ਜੋ ਕੁਝ ਕਰੈ ਸੋਈ ਸੁਖ ਮਾਨ, ਉਹਨੂੰ ਸੁੱਖ ਕਰਕੇ ਮੰਨ, ਕਿਉਂਕਿ ਉਹਨੇ ਤੰਦਰੁਸਤ ਕਰਕੇ ਤੈਨੂੰ ਸੁੱਖ ਸਾਗਰ ਤਾਂ ਜਾਣਾ।
ਭੂਲਾ ਕਾਹੇ ਫਿਰੈ ਅਜਾਣ।
ਆ ਜੋ ਕੁਝ ਡਾਕਟਰ ਕਹਿੰਦਾ ਉਹਨੂੰ ਕਹਿ ਵੀ ਜੋ ਮਰਜ਼ੀ ਕਰੀ ਜਾ, ਮੈਨੂੰ ਤੰਦਰੁਸਤੀ ਚਾਹੀਦੀ ਹੈ। ਨਾਲੇ ਕਹਿੰਦੇ ਨੇ ਤੰਦਰੁਸਤੀ ਹਜ਼ਾਰ ਨਿਆਮਤ ਹੈ, ਹਜ਼ਾਰਾਂ ਨਿਆਮਤਾਂ ਦੇ ਬਰਾਬਰ ਹੈ, ਤੰਦਰੁਸਤ ਹੋਣਾ ਨਹੀਂ ਚਾਹੁੰਦੇ ਫਿਰ। ਸੋਈ ਸੁਖ ਮਾਨ ਭੂਲਾ ਕਾਹੇ ਫਿਰੇ ਅਜਾਣ, ਤੂੰ ਅਣਜਾਣ ਹੈ, ਤੈਨੂੰ ਨਹੀਂ ਸਮਝ ਵੀ ਡਾਕਟਰ ਕੀ ਕਰਦਾ।
ਅਜਾਣ।
ਇਹ ਡਾਕਟਰ ਦੀ ਉਹ ਮਰਜ਼ੀ ਹੈ, ਡਾਕਟਰ ਜੋ ਕਰਦਾ ਠੀਕ ਕਰਦਾ। ਇਹ ਗੱਲ ਅਲੱਗ ਹੈ ਵੀ ਅੱਜ ਦੇ ਡਾਕਟਰ ਗੁਰਦੇ ਕੱਢ ਲੈਂਦੇ ਨੇ, ਕੋਈ
ਹੂੰ।
ਉਹ ਡਾਕਟਰ ਥੋੜੀ ਨੇ, ਉਹ ਤਾਂ ਕਸਾਈ ਨੇ।
ਸਹੀ।
ਉਹ ਡਾਕਟਰ ਨਹੀਂ ਅਸੀਂ ਕਹਿ ਸਕਦੇ, ਇਹ ਸੰਸਾਰੀ ਹੈ। ਉਹ ਪਰਮੇਸ਼ਰ ਐਸਾ ਡਾਕਟਰ ਥੋੜੀ ਹੈ।
ਪਰ ਇੱਥੇ ਵੀ ਸਾਰੇ ਤਾਂ ਹੈ ਨਹੀਂ, ਉਹਦਾ ਚੰਦ ਬੰਦੇ
ਕੋਈ ਬਿਰਲਾ ਹੋਇਆ ਹੈ ਜਾਂ ਉਹ ਇਹੋ ਜਿਹੇ ਧਾਰਮਿਕ ਗੁਰੂ ਵੀ ਤਾਂ ਇਹੋ ਜਿਹੇ ਹੀ ਨੇ। ਉਹ ਡਾਕਟਰਾਂ ਦਾ ਕੋਈ ਬਿਰਲਾ ਹੋਊ, ਇੱਥੇ ਤਾਂ ਸਾਰੇ ਹੀ ਬਹੁਤੇ ਇਹੋ ਜਿਹੇ ਨੇ।
ਧਰਮ ਦੇ ਖੇਤਰ 'ਚ ਜ਼ਿਆਦਾ ਹੈ।
ਧਰਮ ਦੇ ਖੇਤਰ ਤਾਂ ਸਾਰੇ ਬੇਈਮਾਨ, ਇਹਨਾਂ ਨੂੰ ਦੇਖ ਕੇ ਦੂਏ ਵੀ ਲੱਗੇ।
ਸਾਰੇ ਕਰਦੇ ਕਰਦੇ।
ਹੁਣ ਜਦ ਇੱਥੇ ਸੰਤਾਂ ਨੇ ਇੰਨੇ ਇੰਨੇ ਹਜ਼ਾਰ ਕਰੋੜ ਦੀ ਫਟਾਫਟ ਜਾਇਦਾਦ ਬਣਾ ਲਈ, ਡਾਕਟਰ ਕਹਿੰਦੇ ਅਸੀਂ ਵੀ ਛੇਤੀ ਬਣਾਈਏ। 8-10 ਲੱਖ ਦਾ ਗੁਰਦਾ ਵਿਕ ਜਾਂਦਾ ਹੈ। ਉਹ ਕਹਿੰਦੇ ਚੱਲ ਨੇ ਮਜ਼ਦੂਰ ਨੇ ਕੀ ਕਰਨਾ, ਅਸੀਂ ਭਾਈ ਫ੍ਰੀ ਕਰਦੇ ਹਾਂ ਫਲਾਨਾ ਕੰਮ। ਉਹ ਫ੍ਰੀ ਕਰਦੇ ਕਰਦੇ ਵਿਚਾਰੇ ਦਾ ਗੁਰਦਾ ਕੱਢ ਲੈਂਦੇ ਨੇ। ਕਹਿੰਦੇ ਇੱਕ ਨਾਲੇ ਕੰਮ ਚੱਲੀ ਜਾਂਦਾ, ਚੱਲੀ ਵੀ ਇੱਕ ਨਾਲੇ ਜਾਂਦਾ, ਜੇ ਹੁੰਦਾ ਖਰਾਬ ਦੋ ਇਕੱਠੇ ਹੀ ਹੋ ਜਾਂਦੇ ਨੇ। ਫਿਰ ਜੇ ਨਹੀਂ ਕਰਨਾ ਪਰਮੇਸ਼ਰ ਨੇ ਤਾਂ ਕਰਨਾ ਹੀ ਨਹੀਂ ਸਾਰੀ ਉਮਰ, ਤੇਰੇ ਸਾਰਿਆਂ ਦੇ ਗੁਰਦੇ ਖਰਾਬ ਹੁੰਦੇ। ਹਾਂਜੀ।
ਕੌਣ ਬਸ ਆਈ ਤੇਰੇ ਸੰਗ, ਲਪਟ ਰਹੋ ਰਸ ਲੋਭੀ ਪਤੰਗ।
ਤੂੰ ਇਹ ਦੱਸ ਵੀ ਜਿਹੜੀ ਸੰਸਾਰ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਤੂੰ ਨਾਲ ਲੈ ਕੇ ਆਇਆ, ਜਦ ਤੂੰ ਪੈਦਾ ਹੋਇਆ, ਗਰਭ ਚ ਆਇਆ, ਤੇਰੇ ਕੋਲ ਤਾਂ ਸਰੀਰ ਵੀ ਨਹੀਂ ਸੀ, ਸਰੀਰ ਵੀ ਇੱਥੇ ਆ ਕੇ ਲਿਆ ਤਾਂ, ਇਹ ਸਰੀਰ ਵੀ ਇੱਥੇ ਆ ਕੇ ਹੀ ਲਿਆ ਤਾਂ, ਸਰੀਰ ਨਾਲ ਲੈ ਕੇ ਆਇਆ ਸੀ, ਤਾਂ ਹੀ ਇੱਥੇ ਰਖਾ ਲੈਂਦੇ ਨੇ ਅਗਲੇ ਵੀ ਇੱਥੇ ਰੱਖ ਜਾ ਭਾਈ। ਕੌਣ ਵਾਸਤਾ ਆਈ ਤੇਰੇ ਸੰਗ, ਦੱਸ ਕੀ ਆਇਆ ਤੇਰੇ ਨਾਲ। ਹੁਣ ਤੂੰ ਇਹਨਾਂ ਬਸਤਾ ਵਿੱਚ ਵੜ ਗਿਆ ਦੇਖ ਕੇ, ਲਪਟ ਲਿਓ ਰਸ ਲੋਭੀ,
ਲਪਟ ਰਹੋ ਰਸ ਲੋਭੀ ਪਤੰਗ।
ਜਿਵੇਂ ਪਤੰਗਾ ਰਸ ਦੇ ਵਿੱਚ ਲਿਬੜ ਜਾਂਦਾ, ਕਈ ਫੁੱਲ ਇਹੋ ਜਿਹੇ ਨੇ, ਪਤੰਗ ਉਹਦੇ ਵਿੱਚ ਬਹਿ ਜਾਂਦਾ, ਫੁੱਲ ਬੰਦ ਹੋ ਜਾਂਦਾ, ਉਹ ਖਾ ਜਾਂਦਾ, ਫੁੱਲੇ ਉਹ ਮਾਰ ਲੈਂਦਾ। ਇਹ ਤਾਂ ਇਹੋ ਜਿਹੀ ਗੱਲ ਹੈ, ਮਾਇਆ ਫੁੱਲ ਹੈ, ਜਿਹੜਾ ਇਹਦੇ ਰਸ ਦੇ ਵਿੱਚ ਲਿਬੜ ਗਿਆ ਇਹੀ ਖਾ ਜਾਂਦੀ ਹੈ। ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ, ਇਹ ਤਾਂ ਉਸੇ ਨੂੰ ਖਾ ਜਾਂਦੀ ਹੈ ਜਿਹੜਾ ਇਹਦੇ ਨਾਲ ਲਿਬੜਦਾ।
ਜੀ ਕੋ
ਹਾਂਜੀ।
ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਏ।
ਤੂੰ ਰਾਮ ਨਾਮ ਜਪ ਹਿਰਦੇ ਮਾਹੇ, ਉਹ ਰਾਮ ਨਾਮ ਜਪ ਲਾ, ਹਿਰਦੇ ਚ ਤੇਰੇ ਹੈਗਾ, ਉੱਥੇ ਹੀ ਜਪਣਾ, ਬਾਹਰ ਨਾ ਲੈ ਗਿਆ। ਉਹ ਜਿੱਥੇ ਹੈਗਾ ਉੱਥੇ ਹੀ ਜਪ ਲਾ, ਉੱਥੇ ਹੀ ਜਾਣ ਲੈ, ਬਾਹਰ ਆਉਂਦਾ ਹੀ ਨਹੀਂ ਹੁੰਦਾ, ਐ ਨਹੀਂ ਆਉਂਦਾ ਹੁੰਦਾ ਬਾਹਰ। ਰਾਮ ਨਾਮ ਬਾਹਰ ਕਿਵੇਂ ਆ ਜਾਊਗਾ? ਬਾਹਰ ਆਇਆ ਤਾਂ ਉਹ ਰਾਮ ਨਾਮ ਤਾਂ ਇੱਕ, ਰਾਮ ਨਾਮ ਤਾਂ ਇੱਕ ਆਵਾਜ਼ ਹੈ, ਉਹ ਕਹਿੰਦਾ ਤਾਂ ਸੁਣਦਾ ਨਹੀਂ, ਅੱਖਾਂ ਨੂੰ ਦੀਂਦਾ ਨਹੀਂ, ਜੀਭ ਉਹਦਾ ਕੇਸ ਨਹੀਂ ਲੈ ਸਕਦੀ। ਬਾਹਰ ਕਿਵੇਂ ਜੇ ਆ ਵੀ ਜਾਊ ਉਹਦਾ ਕਿਹੜਾ ਪਤਾ ਲੱਗਣਾ। ਰਾਮ ਨਾਮ ਤਾਂ ਹੁਕਮ ਹੈ, ਰਾਮ ਦਾ ਹੁਕਮ ਰਾਮ ਦਾ ਨਾਮ। ਉਹ ਰਾਮ ਜਿਹੜਾ ਸਭੇ ਘੱਟ ਰਾਮ ਬੋਲਦਾ ਉਹੀ ਤਾਂ ਰਾਮ ਨਾਮ ਹੈ, ਉਹਦਾ ਬੋਲ ਹੈ ਰਾਮ ਨਾਮ ਰਾਮ ਦਾ। ਜਪ ਹਿਰਦੇ ਮਾਹੇ, ਅੰਤਰਾਤਮਾ ਦੀ ਆਵਾਜ਼ ਨੂੰ ਸਮਝ ਜਿਹੜੀ ਤੇਰੇ ਅੰਦਰ ਹੈ, ਆਹ ਗੱਲ ਹੈ।
ਨਾਨਕ ਪਤ ਸੇਤੀ ਘਰ ਜਾਹੇ।
ਨਾਨਕ ਪਤ ਸੇਤੀ ਘਰ ਜਾਏ। ਤੂੰ ਵੀ ਆਪਣੇ ਇੱਜ਼ਤ ਬਚਾ ਕੇ ਨਾ ਇੱਥੋਂ ਜਮ ਤੋਂ ਘਰ ਚਲੇ ਜਾਵੇ। ਜਿਹੜਾ ਕੰਮ ਕਰਨਾ ਹੈ, ਜੇ ਕਾਮਯਾਬ ਹੋ ਕੇ ਚਲਾ ਗਿਆ, ਇੱਜ਼ਤ ਬਚ ਗਈ। ਦੇਖੋ, ਜਿਹੜਾ ਹੁਣ ਬੱਚਾ ਗਿਆ ਇਮਤਿਹਾਨ ਦੇਣ, ਜੇ ਤਾਂ ਪਾਸ ਹੋ ਗਿਆ ਚੰਗੇ ਨੰਬਰਾਂ ਤੇ, ਵਧੀਆ ਇੱਜ਼ਤ ਹੈ। ਜੇ ਨਾ ਹੋਇਆ ਪਾਸ, ਘਰ ਜਾਣ ਨੂੰ ਜੀ ਨਹੀਂ ਕਰਦਾ, ਤਾਂ ਹੀ ਤਾਂ ਜਵਾਕ ਆਤਮ ਹੱਤਿਆ ਕਰ ਲੈਂਦੇ ਨੇ। ਬੇਇੱਜ਼ਤੀ ਦਾ ਮਾਰਿਆ ਘਰ ਜਾਣ ਨੂੰ ਜੀ ਨਹੀਂ ਕਰਦਾ।